ਪਿਆਰ ਭਰਿਆ ਸਸਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਸਰੀਕਾਲ ਮੈਂ ਅੱਜ ਬੜੀ ਖੁਸ਼ੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਉਪਰਾਲੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਗਾਈਡੈਂਸ ਚ ਸਾਡਾ ਇੰਡਸਟਰੀ ਡਿਪਾਰਟਮੈਂਟ ਲਹਿਰੇ ਆ ਔਰ ਲੈਂਦਾ ਰਿਹਾ ਉਹਦਾ ਘੜੀ ਵਿੱਚ ਇੱਕ ਹੋਰ ਐਡੀਸ਼ਨ ਹੋਣ ਜਾ ਰਹੀ ਹੈ ਸਾਡੀ ਇਨਵੈਸਟਮੈਂਟ ਵਿੱਚ ਔਰ ਉਹ ਬੜੀ ਵੱਡੀ ਐਡੀਸ਼ਨ ਹੈ ਵਰਦਮਾਨ ਸਪੈਸ਼ਲ ਸਟੀਲ ਜਿਹੜੇ ਆ ਉਹਨਾਂ ਨੇ ਉਹ ਇੱਕ 2500 ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ ਮੇਰੇ ਨਾਲ ਮਿਸਟਰ ਸਚੇ ਜੈਨ ਜੋ ਵਾਈਸ ਚੇਅਰਮੈਨ ਹੈ ਵਰਦਮਾਨ ਸਟੀਲ ਦੇ ਮੇਰੇ ਰਾਈਟ ਤੇ ਬੈਠੇ ਆ ਕਮਲ यादव ਜੀ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੈਗੇ ਇਹ ਜਿਹੜਾ ਪਲਾਂਟ ਹੈ ਇਹ ਲੁਧਿਆਣਾ ਵਿੱਚ ਆ ਰਿਹਾ ਹੈ ਇਹਦੀ ਸਾਰੀ ਡਿਟੇਲ ਜਿਹੜੀ ਟੈਕਨੀਕਲ ਡਿਟੇਲ ਹੈ ਉਹ ਸਚਤ ਜੀ ਆਪ ਤੁਹਾਨੂੰ ਦੱਸਣਗੇ ਪਰ ਇਹ ਪਲਾਂਟ ਜਲਦੀ ਚਾਲੂ ਕਰ ਦੇਣਗੇ ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਔਰ ਫਾਈਨਲਾਈਜ਼ ਕਰ ਚੁੱਕੇ ਆ ਮੈਂ ਇਹ ਸਾਡੀ ਜਿਹੜੀ ਕਮੇਟੀ ਹੈ ਸਟੀਲ ਦੀ ਉਹਦੇ ਚੇਅਰਮੈਨ ਵੀ ਹੈਗੇ ਔਰ ਇਹਨਾਂ ਨੂੰ ਇਹ ਪਲਾਂਟ ਲਗਾਉਣ ਦੀ ਆਫਰ ਕਈ ਸਟੇਟਾਂ ਤੋਂ ਸੀ ਬਲਕਿ ਹੁਣੇ ਮੈਨੂੰ ਇਹ 10-15 ਮਿੰਟ ਪਹਿਲਾਂ ਦੱਸ ਰਹੇ ਸੀ ਇਹਨਾਂ ਦਾ ਜਿਹੜਾ ਬੋਰਡ ਹੈ ਉਹਨਾਂ ਨੇ ਵੀ ਕਿਹਾ ਕਿ ਤੁਹਾਡਾ ਆਲਰੇਡੀ ਪਲਾਂਟ ਪੰਜਾਬ 'ਚ ਹੈ ਤੁਸੀਂ ਬਾਹਰ ਦੀ ਸਟੇਟ 'ਚ ਹੁਣ ਕਿਉਂ ਨਹੀਂ ਜਾਂਦੇ ਵੀ ਕਿਸੇ ਹੋਰ ਸਟੇਟ 'ਚ ਚਲੇ ਜਾਓ ਮੈਨੂੰ ਬੜੀ ਖੁਸ਼ੀ ਨਾਲ ਮੈਂ ਕਹਿ ਰਿਹਾ ਕਿ ਇਹਨਾਂ ਨੇ ਕਿਹਾ ਨਹੀਂ ਮੈਂ ਪੰਜਾਬ 'ਚ ਹੀ ਲਗਾਣਾ। ਔਰ ਇਹ ਮੈਨੂੰ ਪਿੱਛੇ ਮਿਲੇ ਸੀ ਜਦੋਂ ਮੈਂ ਕੈਬਨਿਟ ਮਿਨਿਸਟਰ ਬਣਿਆ ਉਸ ਤੋਂ 2-4-5 ਦਿਨ ਬਾਅਦ ਹੀ ਮੇਰੀ ਮੁਲਾਕਾਤ ਹੋਈ ਸੀ। ਉਦੋਂ ਦਾ ਫਿਰ ਇਹਨਾਂ ਨੇ ਹੋਰ ਜਦੋਂ ਸੀ ਇਹਨਾਂ ਨੂੰ ਦੱਸਿਆ ਕਿ ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਐ ਉਹਨਾਂ ਲਈ ਜੇ ਤੁਹਾਨੂੰ ਕੋਈ ਸਪੈਸ਼ਲ ਨੀਡ ਹੈਗੀ ਐ ਕੋਈ ਰਿਕੁਆਇਰਮੈਂਟ ਐ ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ ਪਰ ਸਾਡੀ ਸਟੇਟ 'ਚ ਆਓ। वैसे ਤਾਂ ਇਹਨਾਂ ਦੇ ਹੋਰ ਬੜੇ ਇਨਵੈਸਟਮੈਂਟ ਪਲਾਨ ਹੈ ਪਰ ਮੈਂ ਅੱਜ ਸਿਰਫ ਇਹੀ ਇਨਵੈਸਟਮੈਂਟ ਪਲਾਨ ਦਾ ਡਿਸਕਸ ਕਰਾਂਗੇ ਜੋ ਇਹ ਫਾਈਨਲ ਕਰ ਚੁੱਕੇ ਹੈ ਮੈਂ ਇਹਨਾਂ ਦਾ ਵੈਸੇ ਤਾਂ ਇਹ ਸ਼ੁਰੂ ਤੋਂ ਪੰਜਾਬ ਤੋਂ ਹੈ ਸ਼੍ਰੀਪਾਲ ਉਸਵਾਲ ਜੀ ਦੇ ਸਾਨਨ ਲਾ ਹੈ ਇਹ ਪੁਰਾਣੇ ਪੰਜਾਬ ਦੇ ਹੈ ਪਰ ਇਹ ਹੈ ਕਿ ਜਿਹੜਾ ਪਿੱਛੇ ਦੂਜੀਆਂ ਸਟੇਟਾਂ ਤੋਂ ਆਂਦੇ ਸੀ ਸਾਰੇ ਕਹਿੰਦੇ ਸੀਗੇ ਜੀ ਹੁਣ ਜਿਹੜੇ ਨਵੀਆਂ ਇਨਵੈਸਟਮੈਂਟਸ ਹੈ ਬਾਹਰ ਜਾਣ ਗਈਆਂ ਬਾਲੀ ਸਟੇਟਾਂ ਦੇ ਚੀਫ ਮਿਨਿਸਟਰ ਵੀ ਆਏ ਇੰਡਸਟਰੀ ਮਿਨਿਸਟਰ ਵੀ ਆਏ ਪਰ ਇਹ ਦੇਖੋ ਸਾਡੇ ਜਿਹੜੇ ਪੰਜਾਬੀ ਭਰਾ ਹੈ ਉਹ ਨਹੀਂ ਕਿਤੇ ਜਾਂਦੇ ਚਾਹੇ ਉਹ ਮੁਫਤ ਜ਼ਮੀਨਾਂ ਦੇ ਦੇਣ ਚਾਹੇ ਉਹ ਸਬਸਿਡੀਆਂ ਦੇ ਦੇਣ ਜੋ ਮਰਜ਼ੀ ਦੇ ਦੇਣ ਜੋ ਪੰਜਾਬ ਸੂਬਾ ਉਹ ਪੰਜਾਬ ਹੈ ਜੋ ਸਹੂਲਤ ਪੰਜਾਬ ਚ ਹੈ ਉਹ ਕਿਤੇ ਨਹੀਂ ਮੇਰੇ ਕੋਲ بڑے ਇਨਵੈਸਟਰ ਆਏ ਆ ਜਿਹੜੇ ਬਾਕੀ ਸਟੇਟਾਂ ਚ ਵੀ ਇਨਵੈਸਟ ਕਰਦੇ ਆ ਔਰ ਪੰਜਾਬ ਚ ਵੀ ਕਰਦੇ ਆ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਪਿੱਛੇ ਇੱਕ ਇਨਵੈਸਟਰ ਆਏ ਉਹਨਾਂ ਦਾ ਦੂਜੀ ਸਟੇਟ ਚ ਵੀ ਆ ਸਾਡੀ ਸਟੇਟ ਚ ਵੀ ਆ ਉਹਨਾਂ ਦਾ ਕੋਈ ਇਸ਼ੂ ਸੀ ਮੇਰੇ ਕੋਲ ਆਏ ਮੈਂ ਉਸੇ ਵਲੇ ਜਿੱਥੇ ਉਹਨਾਂ ਦਾ ਪਲਾਂਟ ਲੱਗੇ ਆ ਸੀ ਉੱਥੇ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਫੋਨ ਕੀਤਾ ਜਿਹਦੇ ਨਾਲ ਵੀ ਰਿਲੇਟਡ ਉਹਨਾਂ ਦਾ ਇਸ਼ੂ ਸੀ ਫੋਨ ਕੀਤਾ ਉਹਨਾਂ ਦਾ ਇਸ਼ੂ ਅਗਲੇ 2-3 ਦਿਨਾਂ ਚ ਰਿਜ਼ੋਲਵ ਹੋ ਗਿਆ ਇਹ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਜੀ ਜੇ ਅਸੀਂ ਹੋਰ ਕਿਸੇ ਸਟੇਟ 'ਚ ਜਾਂਦੇ ਕਿਸੇ ਮਨਿਸਟਰ ਨੂੰ ਮਿਲਦੇ ਜਾਂ ਕਿਸੇ ਅਫਸਰ ਸਹਿਬਾਰ ਨੂੰ ਮਿਲਦੇ ਸਾਨੂੰ ਮੀਨਾ ਦਾ ਲੱਗ ਜਾਣਾ ਸੀ ਇਹੋ ਜਿਹਾ ਫੋਨ ਕਰਾਂਦੇ ਹਲੇ ਕੋਈ ਰਾਕਟ ਸਾਇੰਸ ਨਹੀਂ ਉਹਨਾਂ ਨੇ ਮੈਨੂੰ ਈਸ਼ੂ ਦੱਸਿਆ ਮੈਂ ਫੋਨ ਕਰਤਾ ਕਹਿੰਦੇ ਤੁਸੀਂ ਜਿਹੜਾ ਕੰਮ ਸਾਡਾ ਇੱਥੇ 3 ਦਿਨਾਂ 'ਚ ਹੋ ਗਿਆ ਉਹ ਉਥੇ 3 ਮਹੀਨਿਆਂ 'ਚ ਨਹੀਂ ਹੋਣਾ ਸੀ ਸੋ ਜਿੰਨਾ ਇੱਥੇ ਆਸਾਨ ਹੈ ਸਾਰਿਆਂ ਨੂੰ ਮਿਲਣਾ ਔਰ ਦੂਜੀ ਗੱਲ ਅਸੀਂ ਤਾਂ ਹੁਣ ਕਹਿੰਦੇ ਹੀ ਨਹੀਂ ਸਾਡੇ ਕੋਲ ਆਓ ਅਸੀਂ ਕਹਿੰਦੇ ਆ ਵੀਡੀਓ ਕਾਲ ਕਰ ਲਓ ਅਸੀਂ ਕਹਿੰਦੇ ਆ ਫੋਨ ਕਰ ਲਓ ਤੁਹਾਡੇ ਇਸ਼ੂ ਰਿਜ਼ੋਲਵ ਹੋਣਗੇ ਹੁਣ ਮੈਂ ਮਾਈਕ ਸਚੇ ਜੈਨ ਜੀ ਨੂੰ ਦਿੰਦਾ ਇਹ ਪ੍ਰੋਜੈਕਟ ਬਾਰੇ ਡਿਟੇਲ ਤੁਹਾਨੂੰ ਦੱਸਣਗੇ ਸਤਿ ਸ੍ਰੀ ਅਕਾਲ ਜੀ ਮੇਰੀ ਪੰਜਾਬੀ ਜਿਆਦਾ ਮਾੜੀ ਹੈ ਤੇ ਮੈਂ ਨਹੀਂ ਯੂ ਕੈਨ ਹੈ ਯੂ ਯੂਜ਼ ਇੰਗਲਿਸ਼ ਪੰਜਾਬੀ ਮਿਕਸ ਜੀ ਇੰਗਲਿਸ਼ ওকে ਸੋ ਵੀ ਆਰ ਪਲੈਨਿੰਗ ਦਿਸ ਇਨਵੈਸਟਮੈਂਟ इन स्पेशल स्टील्स प्राइमरली इन ऑटोमोटिव स्टील तो ऑटोमोबाइल के लिए स्पेशल स्टील होते हैं जो स्पेशलाइज फोर्जिंग्स के लिए जो मूविंग पार्ट्स ऑफ वहीकल्स के लिए जाते हैं और टोटा uh, ग्रुप का सभी नाम सुना हुआ है तो टोटा ग्रुप की अपनी स्टील कंपनी है आईची स्टील कॉरपोरेशन जो ऑटोबोट स्टील में आई वुड से प्रोबेबली द बेस्ट कंपनी इन द वर्ल्ड जापानी स्टील कंपनी दे मेक 1.2 मिलियन टन ऑफ स्टील सो दे आर आवर पार्टनर्स एंड दे विल बी इन्वेस्टिंग अराउंड 500 करोड़ रुपीस एज पार्ट ऑफ इक्विटी कंट्रीब्यूशन बड़ी जबरदस्त एफडीआई भी आ रही है इस प्लांट में दिस विल बी द फर्स्ट सच प्लांट इन इंडिया डेफिनेटली इन साउथ ईस्ट एशिया मे बी आउटसाइड ऑफ चाइना इन एंटायर एशिया फर्स्ट सच प्लांट विद वेरी स्पेशलाइज जैपनीज नो हाउ फ्रॉम द बिगिनिंग जैपनीज नो हाउ जैपनीज कंपनी ने बाकी कंपनियों में इन्वेस्ट किया है बट दे हैव इन्वेस्टेड इन एन एग्जिस्टिंग प्लांट जैसे हमारा भी एक्जिस्टिंग प्लांट था दे केमेन इन दै एक्जिस्टिंग प्लांट एंड दे इम्प्रूव This plant will be a greenfield plant with Japanese know-how from the beginning. That means this will become a magnet for all automotive Japanese customers and then of course Indian customers also in India, Southeast Asia, in the future Africa and also if Japanese, we can satisfy Japanese customers then even Europe in the future from India as europe also becomes more expensive to produce steel, that steel could come from here. the second big uh, distinction of this plant will be green steel. The, uh, government of india has already directed that a carbon footprint from steel industry to be below 2. that is the target by 2030. this plant will start. With a carbon footprint, it is a rough calculation below 0.5. Our competitors are around 3, 3.2. We will start with below 0.5. So that will be the second big advantage. The third big advantage will be in terms of quality and flexibility. Uh, this plant will be very special because we will start with automotive steel then we will invest more to move into other kinds of steels also so this plant has all those advantages and lastly we'll be using uh, a lot of energy saving devices like preheating of scrap or the flue gases that come out we'll be using that to preheat the scrap and therefore the power consumption also comes down also the disturbance of the power grid electricity plant these are large consumption lot of Volatility and fluctuation of power happens. In this plant, we are planning to put in systems that the impact on the grid will be also minimal. So, those are the advantages that we are expecting. And uh, uh, the interesting part is our partners are also very excited because Japan may be a new steel plant. i about special steels so our japanese partners also are very excited. they are getting this opportunity to put up a brand new steel plant. so this is the kind of excitement which is there. Uh, 385 crore rupees of equity has already come in from our partners. banks also have been talked to for loans. funding is tied up. we are talking to the technology suppliers, well the machinery suppliers. all are very keen because this is a very prestigious plant. So एवरी थिंग शुड गेट फाइनलाइज वेरी बट आई मैं पंजाब की खासियत क्या है मंत्री जी तो कहेंगे गवर्नमेंट की एम्प्लॉज भी कहेंगे खासियत है बट एज एन इन्वेस्टर में बोलूंगा मेरे को खासियत क्या नजर आती है पहली खासियत है वर्क कल्चर इन पंजाब इज एक्सलेंट प्रोडक्टिविटी ओरियंटेड चेंज ओरियंटेड प्लस यहां पे जो हमारे रामगढ़िया है ना देर एबिलिटी टू वर्क विद मशीन सो दबिलिटी टू सेव कॉस्ट ओवरऑल एज फर स्टील इंडस्ट्रीज वेरी हाई एज मंत्री जी से अप्रोचेबिलिटी ऑफ द टॉप मोस्ट पीपल मतलब इमेजिन मंत्री कॉलिंग में आपके भाई आपके प्लांट की प्रोग्रेस क्या है एनी प्रॉब्लम्स आई सीन दैट काइंड ऑफ अप्रोच सो When the minister and the top management themselves calling, I met the chief minister earlier, very supportive. Uh, so that kind of approach, and fortunately, we been operating for so long. Day-to-day काम में कभी हमें जाने की ज़रूरत ही नहीं पड़ती किसी के पास। ये तो खाली हम नया प्लांट लगा रहे हो, then you need to go and talk कि भैया वीनिफ़ समर्थन और तो आना। So uh, approachability, accessibility. And the service orientation of the company, uh, work culture, and third, scrap availability. Because uh, ultimately, green steel is scrap. And with the regulatory commission, we have been working closely together. Also, on the renewable energy policy. So, they have come out with a robust policy. Of course, we are making requests to improve that policy further, then it becomes unbeatable. So, these are the positives of being in the state. ਅ ਬਾਕੀ ਇਫ ਐਬਰੀਬਡੀ ਹੈਜ਼ ਐਨੀ ਕੁਐਸਚਨਸ ਆਮ ਹੈਪੀ ਟੂ ਅਨਸਰ ਸਮ ਕੁਐਸਚਨਸ ਮੈਂ ਇੱਕ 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 ਮਿੰਟ ਮੈਂ ਦੋ ਚੀਜ਼ਾਂ ਇਹਦੇ ਚ ਐਡ ਕਰਨਾ ਚਾਹੁੰਦਾ ਇੱਕ ਤਾਂ ਸੱਚ ਜੈਨ ਨੂੰ ਅਸੀਂ ਅਸ਼ੂਰ ਕਰਦੇ ਆ ਕਿ ਜਿੰਨੀਆਂ ਇਹਨਾਂ ਨੂੰ ਅਪਰੂਵਲ ਚਾਹੀਦੀਆਂ ਹੋਣਗੀਆਂ ਜਿਸ ਦੇ ਨੇ ਅਪਲਾਈ ਕਰਨਗੇ 45 ਦਿਨਾਂ ਦੇ ਵਿੱਚ ਇਹਨਾਂ ਨੂੰ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ ਐਂਡ ਵੀ ਪ੍ਰੋਮਿਸ ਜੇ 45 ਦਿਨਾਂ ਚ ਅਸੀਂ ਨਾ ਦਿੱਤੀਆਂ ਡੀਮਡ ਅਪਰੂਵਲ ਹੈ ਇਹ ਆਪਣਾ ਕੰਮ ਚਾਲੂ ਕਰ ਸਕਦੇ ਦੂਜੀ ਗੱਲ ਜਿਹੜੀ ਇਹ এমਪਲੋਇਮੈਂਟ ਓਪਰਚੁਨਿਟੀ ਹੈ ਇਨਵੈਸਟਮੈਂਟ ਲਈ ਆਏਗੀ ਡਾਇਰੈਕਟ এমਪਲੋਇਮੈਂਟ ਕੋਈ 1500 ਹੈ ਤੇ ਇਨਡਾਇਰੈਕਟ ਤਾਂ ਕਾਫੀ ਹੋਏਗੀ ਕਿਉਂਕਿ ਕੋਈ ਅਨਸਿਲਰੀ ਯੂਨਿਟਸ ਵੀ ਲੱਗਣਗੇ ਕੁਝ ਲੱਗੇਗਾ ਸੋ ਹੁਣ ਜੇ ਕਿਸੇ ਨੇ ਕੋਈ ਕੁਐਸਚਨ ਪੁੱਛਣਾ ਹੈ ਦੱਸੋ ਨਹੀਂ ਇਸ ਤਰ੍ਹਾਂ ਹੈ ਜੀ ਪੈਕੇਜ ਤਾਂ ਇਹ ਚੇਅਰਮੈਨ ਹੈ ਕਮੇਟੀ ਦੇ ਇਹ ਆਪਣੀ ਇੰਡਸਟਰੀ ਦੇ ਚੇਅਰਮੈਨ ਆ ਅਸੀਂ 1 ਅਕਤੂਬਰ ਤੱਕ ਇਹਨਾਂ ਕੋਲ ਸਾਰੇ ਸੁਜੈਸ਼ਨਸ ਮੰਗੇ ਆ ਇਹ ਉਹਦੇ ਚ ਇਨਕੋਰਪੋਰੇਟ ਸਾਨੂੰ ਕਰਕੇ ਦੇ ਦੇਣਗੇ ਮੋਸਟ ਆਫ ਥੈਮ ਵਿਲ ਬੀ ਕਵਰਡ ਇਨ 댓 ਪਰ ਜੇ ਇਹਨਾਂ ਨੂੰ ਕੋਈ ਵੀ ਅਸਿਸਟੈਂਸ ਸਪੈਸ਼ਲ ਚਾਹੀਦੀ ਐ ਇਸ ਇਨਵੈਸਟਮੈਂਟ ਲਈ ਉਹ ਅਸੀਂ 24/7 ਅਵੇਲੇਬਲ ਆ ਸਾਨੂੰ ਦੱਸਣ ਅਸੀਂ ਹਾਜ਼ਰ ਹੈਗੇ ਆ ਰੋਡਰ ਸਰ ਸਟੀਵਨ ਇੰਡਸਟਰੀ ਦੀ ਗੱਲ ਕੀਤੀ ਜਾਂਦੀ ਹੈ